ਅੱਗੇ ਦਰਸ਼ਨ ਕਰੋ ਜੀ ਦੂਜੇ ਪਦ ਦੇ। ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ। ਨੌ ਖੰਡਾਂ 'ਚ ਧਰਤੀ ਵੰਡੀ ਗਈ। ਬਹੁਤੀ ਦੁਨੀਆ ਇਸੇ ਭਰਮ 'ਚ ਹੈ, ਚੱਕਰਵਰਤੀ ਦੁਨੀਆ ਹੈ। ਧਰਤੀ ਦੇ ਨੌ ਹਿੱਸਿਆਂ 'ਚ ਕੋਈ ਭਰਮਣ ਵੀ ਕਰ ਲਵੇ ਵੀ ਮੈਂ ਭਰਮਣ ਕਰਨਾ ਹੈ, ਤੇ ਲੰਮੀ ਉਮਰ ਵੀ ਭੋਗੇ, ਬਹੁਤ ਲੰਮੀ ਉਮਰ ਜੀਵੇ। ਮਹਾ ਉਦਾਸ ਤਪੀਸ਼ਰ ਥੀਵੈ। ਮਹਾ ਉਦਾਸ ਬਹੁਤ ਵੱਡੇ ਉਦਾਸੀ ਹੁੰਦੇ ਨੇ ਕਈ। ਤਪੀਸ਼ਰ ਮਹਾ ਤਪਸਵੀ। ਥੀਵੈ ਸਭ ਤਿਆਗ ਕੇ ਤਪੀਸ਼ਰ ਥੀਵੈ, ਤਪੀ ਹੋ ਕੇ ਤਪੱਸਿਆ ਵੀ ਕਰੇ। ਅਗਨ ਮਾਹੇ ਹੋਮਤ ਪਰਾਨ। ਅਗਨ ਦੇ ਨੰਨੇ ਨੂੰ ਸਿਹਾਰੀ ਲੱਗੀ ਜਿਹਦਾ ਅਰਥ ਹੈ ਅਗਨੀ, ਅੱਗ। ਮਾਹੇ ਵਿੱਚ, ਹੋਮਤ ਹਮਨ ਦੀ ਅੱਗ, ਪ੍ਰਾਣ ਹੁੰਦੇ ਪ੍ਰਾਣ ਜਿਹੜੇ ਆਪਣੇ ਪ੍ਰਾਣ ਪੰਖੇਰੂ ਨਿਕਲ ਜਾਂਦੇ ਨੇ। ਕਹਿੰਦੇ ਭਾਵੇਂ ਅੱਗ ਵਿੱਚ ਆਪਣੇ ਪ੍ਰਾਣ ਵੀ ਹੋਮ ਕਰ ਦੇਵੇ, ਭਾਵ ਆਪਣੇ ਪ੍ਰਾਣ ਅੱਗ ਵਿੱਚ ਸਾੜ ਦੇਵੇ ਕੋਈ। ਕਨਕ ਅਸਬ ਹੈਬਰ ਭੂਮ ਦਾਨ। ਕਨਕ ਹੁੰਦਾ ਸੋਨਾ, ਅਸਬ ਹੁੰਦਾ ਘੋੜੇ, ਹੈਬਰ ਹੁੰਦਾ ਹਾਥੀ, ਭੂਮ ਹੁੰਦਾ ਜ਼ਮੀਨ, ਪ੍ਰੋਪਰਟੀ, ਪੈਲੀ। ਦਾਨ ਕਹਿੰਦੇ ਸੋਨੇ ਘੋੜੇ ਜ਼ਮੀਨ ਦਾਨ ਕਰੇ। ਸਤਿਗੁਰੂ ਜੀ ਨੇ ਦੇਖੋ ਸਭ ਦਾ ਖੰਡਨ ਕਰ ਦਿੱਤਾ। ਅੱਗੇ ਲਿਖਿਆ ਜੀ ਨਿਓਲੀ ਕਰਮ ਕਰੈ ਬੋ ਆਸਨ। ਨਿਓਲੀ ਕਰਮ ਉਹ ਹੁੰਦੇ ਆ ਨੀ ਆਂਦਰਾਂ ਨੂੰ ਸੋਧਣਾ ਅੰਦਰੋਂ, ਜਿਹੜੀ ਸਾਡੀ ਨਾੜੀ ਆ ਨਾ ਆਂਦਰਾਂ, ਇਹਨਾਂ ਨੂੰ ਸੋਧਣਾ। ਜੋਗੀ ਲੋਕ ਅੰਦਰੋਂ ਧੋ ਧੋ ਕੇ ਸੋਚਦੇ ਨੇ ਇੰਦਰਿਆਂ ਤੇ ਲੱਗੀ ਮੈਲ ਲਹਿ ਗਈ ਸਾਡੀ। ਅੰਦਰੋਂ ਧੋ ਧੋ ਕੇ ਨਾ ਇੱਕ ਤਜਰਬਾ ਹੁੰਦਾ, ਉਹ ਇਹਨੂੰ ਧੋ ਧੋ ਕੇ ਅੰਦਰੋਂ ਸੋਚਦੇ ਵੀ ਜਿਹੜੀ ਵਿਕਾਰਾਂ ਦੀ ਮੈਲ ਆ ਉਹ ਲੱਥ ਗਈ, ਲਹਿ ਗਈ। ਆਪਣੇ ਅੰਦਰ ਦੀਆਂ ਨਾੜਾਂ ਧੋਣ ਲਈ ਕਈ ਆਸਣ ਕਰਦਾ ਫਿਰੇ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਸ਼ਬਦ ਬਰਾਬਰ ਕੁਝ ਵੀ ਨਹੀਂ ਹੈ, ਕੋਈ ਚੀਜ਼ ਨਹੀਂ ਹੈ। ਨਿਓਲੀ ਕਰਮ ਕਰੈ ਭੋ ਆਸਨ। ਜੈਨ ਮਾਰਗ ਸੰਜਮ ਅਤ ਸਾਧਨ। ਜੈਨ ਜੈਨੀਆਂ ਦੇ ਵੀ ਤੌਰ ਤਰੀਕੇ ਬੜੇ ਵੱਖਰੇ ਨੇ ਜੀ। ਉਹ ਮੂੰਹ ਤੇ ਪੱਟੀ ਬੰਨ੍ਹ ਕੇ ਰੱਖਦੇ ਨੇ। ਜਿਵੇਂ ਸੰਧਿਆ ਵੇਲਾ ਹੁਣ ਵੇਖੋ, ਹੁਣ ਤੇ ਹਨੇਰਾ ਹੋ ਗਿਆ। ਸੰਧਿਆ ਵੇਲੇ ਤੋਂ ਪਹਿਲਾਂ ਜਦੋਂ ਸੂਰਜ ਨਾ ਡੁੱਬਿਆ ਹੀ ਹੁੰਦਾ, ਨਾ ਉੱਤੇ ਹੀ ਹੁੰਦਾ, ਦਿਨ ਜਾ ਖੜਿਆ ਹੁੰਦਾ, ਕਹਿੰਦੇ ਅਸੀਂ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਦਾ ਛਕਣਾ। ਕੁਝ ਕੁ ਵਹਿਮ ਨੇ ਮਨ ਵਿੱਚ। ਤੇ ਨੰਗੇ ਪੈਰੀ ਤੁਰਨਾ, ਪੈਰ ਵਿੱਚ ਜੋੜੇ ਨਹੀਂ ਪਾਣੇ ਕਦੇ ਵੀ, ਨੰਗੇ ਪੈਰੀ ਤੁਰਨਾ, ਕਿਉਂਕਿ ਵਹਿਮ ਪਤਾ ਕੀ ਹੈ, ਜੀਵ ਹੱਤਿਆ ਨਾ ਹੋ ਜਾਵੇ ਸਾਡੇ ਕੋਲੋਂ, ਇਸ ਕਰਕੇ ਅਸੀਂ ਜੋੜੇ ਨਹੀਂ ਪਾਣੇ। ਜੈਨ ਮਾਰਗ ਸੰਜਮ ਬੜੇ ਕਠਿਨ ਹਨ। ਫਿਰ ਇਹ ਸਿਰ ਵਿੱਚ ਸੁਆਹ ਪਾ ਕੇ ਆਪਣੇ ਕੇਸਾਂ ਨੂੰ ਖਿੱਚਦੇ ਨੇ।
ਆਪਣੇ ਸਿਰ ਵਿੱਚ ਸੁਆਹ ਪਾਉਂਦੇ ਨੇ, ਕੇਸਾਂ ਨੂੰ ਖਿੱਚਦੇ ਨੇ। ਗੁਰੂ ਸਾਹਿਬ ਕਹਿੰਦੇ ਆਪਣੇ ਆਪ ਨੂੰ ਇਦਾਂ ਦੇ ਕਸ਼ਟ ਦਿੰਦਾ ਫਿਰੇ, ਜਿੰਨੇ ਮਰਜ਼ੀ ਆਪਣੇ ਆਪ ਨੂੰ ਕਸ਼ਟ ਦਿੰਦਾ ਫਿਰੇ ਕੋਈ। ਨਿਮਖ ਨਿਮਖ ਕਰ ਸਰੀਰ ਘਟਾਵੈ। ਕੋਈ ਨਿਮਖ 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 ਦਾ ਅਰਥ ਹੁੰਦਾ ਥੋੜਾ ਥੋੜਾ, ਥੋੜਾ ਥੋੜਾ ਕਰਕੇ ਆਪਣੇ ਸਰੀਰ ਨੂੰ ਘਟਾ ਵੀ ਦੇਵੇ। ਤਉ ਭੀ ਹਉਮੈ ਮੈਲ ਨ ਜਾਵੇ, ਤਉ ਭੀ ਹਉਮੈ ਮੈਲ ਨ ਜਾਵੇ, ਤਉ ਭੀ ਤਉ ਭੀ ਹਉਮੈ ਮੈਲ ਨ ਜਾਵੈ, ਤਉ ਭੀ ਹਉਮੈ ਮੈਲ ਨ ਜਾਵੈ। ਹੰਕਾਰ ਦੀ ਮੈਲ ਲਾਹੁਣ ਲਈ ਇਹ ਕਰਮ ਸਹਾਈ ਨਹੀਂ ਹੁੰਦੇ ਭਾਈ, ਨਹੀਂ ਹੁੰਦੇ। ਹਰ ਕੇ ਨਾਮ ਸਮ ਸਰ ਕਛ ਨਾਹਿ। ਮਾਲਕ ਦੇ ਨਾਮ ਦੇ ਬਰਾਬਰ ਕੁਝ ਵੀ ਨਹੀਂ ਹੈ ਜੀ ਕਹਿੰਦੇ। ਨਾਨਕ ਗੁਰਮੁਖ ਨਾਮ ਜਪਤ ਗਤ ਪਾ। ਜਿਹੜੇ ਗੁਰੂ ਦੀ ਸਿੱਖਿਆ ਦੁਆਰਾ ਵਾਹਿਗੁਰੂ ਦਾ ਨਾਮ ਜਪਦੇ ਨੇ, ਉਹਨਾਂ ਦਾ ਭਲਾ ਹੋ ਜਾਂਦਾ ਹੈ ਜੀ। ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗਤ ਪਾਹੇ, ਉਹ ਗਤੀ ਪਾ ਲੈਂਦੇ ਨੇ, ਖਲਾਸੀ ਹੋ ਜਾਂਦੀ ਹੈ। ਕਿਹਨਾਂ ਤੋਂ? ਇਹਨਾਂ ਕਰਮ ਕਾਂਡਾਂ ਤੋਂ। ਇਹ ਗੁਰੂ ਦੀ ਸੰਗਤ ਵਿੱਚ ਹੀ ਅਕਲ ਮਿਲਦੀ ਹੈ।